ਸੁਖਚੈਨ ਸਿੰਘ ਜੀ, ਇੱਕ ਖਬਰ ਆ ਰਹੀ ਹੈ ਕਿ Amritpal Singh ਦੁਆਰਾ ਜੇਲ੍ਹ ਦੇ ਵਿੱਚੋਂ, ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਪੱਤਰ ਲਿਖਿਆ ਗਿਆ ਲੋਕ ਸਭਾ ਸਪੀਕਰ ਨੂੰ, ਤਾਂ ਕਿ ਜਿਹੜਾ ਸੈਸ਼ਨ ਚਾਲੂ ਹੋ ਰਿਹਾ 22 ਤਰੀਕ ਤੋਂ, ਉਸ ਦੇ ਵਿੱਚ ਜ਼ਰੂਰਤ ਦਾ ਸਮਾਨ ਇਕੱਠਾ ਕੀਤਾ ਜਾ ਸਕੇ।
ਹਾਂ ਹਾਂ,
ਕਿੰਨੀ ਕੁ ਸੱਚਾਈ ਹੈ ਜੀ ਇਸ ਗੱਲ ਦੇ ਵਿੱਚ?
ਉਹ ਦੇਖੋ, ਜਿੱਦਣ ਅਸੀਂ ਉਸ ਦਿਨ ਮਿਲੇ ਸੀਗੇ, ਉਸ ਦਿਨ ਵੀ ਗੱਲ ਸਾਡੀ ਹੋਈ ਸੀਗੀ 5 ਤਰੀਕ ਨੂੰ।
ਹਾਂਜੀ।
ਅਸੀਂ ਉਸ ਦਿਨ ਉਹਨਾਂ ਨੂੰ ਕਿਹਾ ਸੀਗਾ ਕਿ ਸਾਨੂੰ ਜਿਹੜੇ ਲੋਕ ਪੁਰਾਣੇ ਆ ਇਸ ਚੀਜ਼ 'ਚ ਵਿਚਰੇ ਆ, ਵੀ ਉਹ ਕਹਿੰਦੇ ਸੀ ਵੀ ਅਗਾਂਹ ਸੈਸ਼ਨ ਜਿਹੜਾ 22 ਤੋਂ ਚੱਲ ਰਿਹਾ, ਉਹਦੇ ਵਿੱਚ ਉਹਨਾਂ ਨੂੰ ਹੁਣ ਲੋਕ ਸਭਾ ਸਪੀਕਰ ਨੂੰ, ਸੈਕਟਰੀਏਟ ਨੂੰ ਚਿੱਠੀ ਲਿਖਣੀ ਚਾਹੀਦੀ ਆ ਵੀ ਮੈਂ ਉਹਦੇ ਵਿੱਚ ਭਾਗ ਲੈਣਾ ਚਾਹੁੰਦਾ।
ਹੂੰ।
ਤੇ ਬਾਅਦ ਉਹਦੇ ਵਿੱਚ ਸਾਡੀ ਕੋਈ ਬਾਅਦ 'ਚ ਕੋਈ ਇਹਦੀ ਕੋਈ ਬਰੀਫ ਗੱਲ ਨਹੀਂ ਹੋਈ, ਲਿਖੀ ਹੋਣੀ ਚਿੱਠੀ ਉਹਨਾਂ ਨੇ। ਹੁਣ ਸਾਡੇ ਕੋਲ ਤੇ ਕੋਈ ਉਹਦੀ ਕੋਈ ਨਾ ਸਾਨੂੰ ਇਨਫੋਰਮੇਸ਼ਨ ਦਿੰਦਾ ਮਹਿਕਮਾ ਕੋਈ,
ਹੂੰ।
ਨਾ DC ਵੱਲੋਂ ਆਉਂਦੀ ਹੈ, ਨਾ ਕੋਈ ਉੱਧਰੋਂ ਆਉਂਦੀ ਹੈ। ਅਜੇ ਤੱਕ ਸਾਡੇ ਕੋਲ ਇੱਕ ਸਾਡੇ ਕੋਲ ਮੇਰਾ ਨੰਬਰ ਉਹਨਾਂ ਨੇ ਉੱਦਣ ਦਿੱਤਾ ਸੀ ਉੱਥੇ ਜਿੱਦਣ ਉਹ ਆਏ ਆ 5 ਤਰੀਕ ਨੂੰ, ਤੇ ਉਹਦੇ ਤੇ ਇੱਕ ਆਇਆ ਪੀਏ ਦੇ ਸੰਬੰਧ ਚ ਆਇਆ ਸੀ ਕਿ ਆਨਲਾਈਨ ਜਿਹੜਾ ਲੱਗਣਾ ਵਾ, ਮਤਲਬ ਲੱਗਣਾ ਉਹਦੇ ਬਾਰੇ ਆਨਲਾਈਨ ਹੋਊਗਾ ਇੱਕ ਘੰਟੇ ਦਾ ਕੋਰਸ ਜਿਹਾ, ਉਹ ਉਹਦੇ ਬਾਰੇ ਮੈਸੇਜ ਆਇਆ, ਬਾਕੀ ਕੋਈ ਨਹੀਂ ਆਇਆ ਨਾ ਸਾਨੂੰ ਕੋਈ।
ਹਾਂਜੀ। ਜੀ ਜੀ। ਵੀਸੀ। ਹੂੰ।
ਹੁਣ ਇੰਨਾ ਲਿਖੀ ਜ਼ਰੂਰ ਹੋਏਗੀ, ਪਰ ਉਹਦਾ ਕੀ ਮੈਟਰ ਵਾ ਜਾਂ ਕੀ ਹਿਸਾਬ ਦਾ, ਕਿਉਂਕਿ ਸਾਨੂੰ ਕੋਈ ਉਹਦੀ ਕਾਪੀ ਕੂਪੀ ਨਹੀਂ ਆਉਂਦੀ, ਨਾ ਇਹਨਾਂ ਨੇ ਸਾਨੂੰ ਕੋਈ ਇਨਫੋਰਮੇਸ਼ਨ ਭੇਜੀ ਪਰਿਵਾਰ ਨੂੰ।
ਕੀ ਲੱਗਦਾ ਜੀ ਜੋ ਵੀ ਅੰਮ੍ਰਿਤਪਾਲ ਦੁਆਰਾ ਕਦਮ ਚੁੱਕੇ ਜਾਂਦੇ ਆ ਜਾਂ ਫਿਰ ਸੈਸ਼ਨ ਜਿਹੜਾ 22 ਤਰੀਕ ਨੂੰ ਹੋਣਾ ਵਾ ਉਸ ਦੇ ਵਿੱਚ ਸ਼ਮੂਲੀਅਤ ਕਰਨ ਲਈ ਪੱਤਰ ਲਿਖਿਆ ਗਿਆ ਹੈ, ਕੀ ਲੱਗਦਾ ਕਿ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਹੈ ਜਾਂ ਅੰਮ੍ਰਿਤਸਰ ਦੇ ਜਿਹੜੇ ਡਿਪਟੀ ਕਮਿਸ਼ਨਰ ਹੈ, ਉਹਨਾਂ ਦੁਆਰਾ ਪਰਿਵਾਰ ਵਾਲਿਆਂ ਨੂੰ ਵੀ ਇਸ ਬਾਰੇ ਜਾਣਕਾਰੀ ਦੇਣੀ ਜ਼ਰੂਰੀ, ਤੁਸੀਂ ਕੀ ਸਮਝਦੇ ਇਸ ਬਾਰੇ?
ਨਹੀਂ ਹੈ ਤੇ ਜ਼ਰੂਰੀ, ਦੇਖੋ ਅਸੀਂ ਖੁਦ ਵੀ ਜਾ ਕੇ DC ਸਾਹਿਬ ਨੂੰ ਮਿਲ ਕੇ ਆਏ ਹਾਂ ਇੱਕ ਦਿਨ।
ਹੂੰ।
ਹਾਂ, ਤੇ ਉਸ ਦਿਨ ਉਹਨਾਂ ਨੂੰ ਅਸੀਂ ਕਿਹਾ ਸੀ ਕਿ ਸਾਨੂੰ ਦੇਖੋ, ਅਸੀਂ ਤੁਹਾਨੂੰ ਵਾਰ-ਵਾਰ ਕੋਈ ਪਰੇਸ਼ਾਨੀ ਕਰਦੇ, ਪਰ ਲੇਕਿਨ ਕੋਈ ਵੀ ਲੈਟਰ ਆ ਜਾਂ ਕਿੱਦਾਂ ਸਾਨੂੰ, ਜਿੱਦਾਂ ਉਹ 5 ਤਰੀਕ ਨੂੰ ਜਾਣਾ ਸੀਗਾ ਨਾ ਉੱਥੇ ਸਹੁੰ ਚੁੱਕ ਸਮਾਗਮ ਵਾਸਤੇ, ਅਸੀਂ ਆਰਡਰਾਂ ਦੀ ਕਾਪੀ 4 ਤਰੀਕ ਤੋਂ ਮੰਗਦੇ ਰਹੇ ਹਾਂ ਵੀ ਸਾਨੂੰ ਦੱਸੋ ਕਿ ਉਹ 'ਚ ਕੀ ਲਿਖਿਆ ਕੀ।
ਹਾਂਜੀ।
ਉੱਥੇ ਜਦੋਂ ਗਏ ਹਾਂ ਫਿਰ ਸਾਨੂੰ ਕਹਿੰਦੇ ਜੀ ਉਹ MP ਦਾ ਜਿਹੜਾ ਮਿਲਿਆ ਤੁਹਾਨੂੰ ਉੱਥੋਂ ਪ੍ਰਮਾਣ ਪੱਤਰ ਮਿਲਿਆ DC ਵੱਲੋਂ, ਉਹ ਦਿਓ। ਮੈਂ ਕਿਹਾ ਸਾਨੂੰ ਤਾਂ ਹੁਣ ਤੁਸੀਂ ਨੋਟ ਹੀ ਨਹੀਂ ਕਰਾਇਆ ਕੋਈ।
ਹਾਂਜੀ।
ਚਲੋ ਉਹ ਸਾਡੇ ਕੋਲ ਕਾਪੀ ਅਸੀਂ ਲੈ ਕੇ ਗਏ ਸੀਗੇ, ਜਿਹੜਾ ਚੋਣ ਕਮਿਸ਼ਨ ਨੇ ਦਿੱਤਾ ਸੀ ਆਪਣੇ ਰਿਟਰਨਿੰਗ ਆਫੀਸਰ ਨੇ।
ਹਾਂਜੀ।
ਤੇ ਫਿਰ ਕਹਿੰਦੇ ਸਾਨੂੰ ਅਕਾਊਂਟ ਦੀ ਕਾਪੀ ਚਾਹੀਦੀ ਆ। ਅਸੀਂ ਕਿਹਾ ਸਾਨੂੰ ਤੁਸੀਂ ਦੱਸਿਆ ਹੀ ਕੋਈ ਨਹੀਂ। ਤੇ ਉੱਦਣ ਫਿਰ ਸਪੈਸ਼ਲ ਦੱਸ ਕੇ ਆਏ ਹਾਂ ਵੀ ਤੁਸੀਂ ਸਾਨੂੰ ਇਹਦੀ ਕੋਈ ਇਨਫੋਰਮੇਸ਼ਨ ਦਿਓ ਵੀ ਕੀ ਹੋ ਰਿਹਾ ਵਾ, ਸਾਨੂੰ ਪਤਾ ਲੱਗੇ, ਅਸੀਂ ਲੋਕਾਂ ਨੂੰ ਦੱਸਣ ਵਾਲੇ ਬਣੀਏ ਵੀ ਆਹ ਇਹ।
ਕੀ ਹੂੰ। ਤੇ ਕੀ ਸਰ ਅੰਮ੍ਰਿਤਪਾਲ ਨਾਲ ਕੋਈ ਗੱਲ ਰਾਬਤਾ ਹੋਣ ਦੀ ਤੁਹਾਡੀ ਹੋਈ ਹੈ ਜੀ, ਗੱਲਬਾਤ ਹੋਈ ਹੈ, ਰਾਬਤਾ ਹੋਇਆ ਕੋਈ ਅੰਮ੍ਰਿਤਪਾਲ ਨਾਲ? ਕੁਛ ਕੀ ਲਿਖਿਆ ਗਿਆ ਪੱਤਰ ਦੇ ਵਿੱਚ ਜਾਣਨ ਦੀ ਕੋਸ਼ਿਸ਼ ਕਰੋਗੇ?
ਨਹੀਂ ਨਹੀਂ, ਅਜੇ ਹੋਈ ਨਹੀਂ ਆ। ਮੈਨੂੰ ਵੱਡੇ ਭਰਾ ਵੀ ਮੇਰੇ ਦੱਸ ਰਹੇ ਸੀਗੇ ਵੀ ਉਹਨਾਂ ਨੂੰ ਤੁਸੀਂ ਪੁੱਛਿਆ ਹੋਣਾ ਸ਼ਾਇਦ, ਜਾਂ ਹੋਰ ਕਿਸੇ ਨੇ ਪੁੱਛਿਆ ਹੋਊਗਾ, ਉਹਨਾਂ ਨੂੰ ਵੀ ਅਜੇ ਤੱਕ ਕੋਈ ਇਨਫੋਰਮੇਸ਼ਨ ਨਹੀਂ ਹੈਗੀ।
ਹੂੰ।
ਜੇ ਕੋਈ ਆਊਗੀ ਤੇ ਤੁਹਾਨੂੰ ਉਸੇ ਟਾਈਮ ਹੀ ਅਸੀਂ ਅਪਡੇਟ ਕਰ ਦਿਆਂਗੇ ਜੇ ਸਾਡੇ ਕੋਲ ਕੋਈ ਗੱਲਬਾਤ ਹੋਈ।